ਸਤਿ ਸ਼੍ਰੀ ਅਕਾਲ ਦੋਸਤੋ, ਇਹ ਤੁਸੀਂ ਦੇਖ ਲਓ ਯੂਕੇ ਦੀ ਮਾਰਕੀਟ ਹੈਗੀ ਜੇ, ਕਿਵੇਂ ਇੱਥੇ ਸੇਲ ਲੱਗੀ ਜੇ। ਇਹ ਆਂਡਿਆਂ ਦੀ ਵੀ ਸੇਲ ਲੱਗਦੀ ਇੱਥੇ, ਫਰੂਟ ਦੀ ਵੀ ਸੇਲ ਲੱਗਦੀ ਹੈ, ਯਾਨੀ ਕਿ ਸਸਤਾ ਸਮਾਨ ਹੁੰਦਾ ਹੈ ਅਤੇ ਰਸ਼ ਬਹੁਤ ਹੁੰਦਾ ਹੈ। ਇਹ ਵੇਖ ਲਓ, ਗੋਰੇ ਗੋਰੀਆਂ ਦੇਸੀ ਸਭ ਫਟਾਫਟ ਸਮਾਨ ਵੇਚੀ ਜਾ ਰਹੇ ਵੇ। ਅੱਜ ਕੱਲ੍ਹ ਵੈਸੇ ਹੀ ਬੜਾ ਰਸ਼ ਹੁੰਦਾ ਕ੍ਰਿਸਮਸ ਕਰਕੇ। ਬਾਕੀ ਦੋਸਤੋ, ਤੁਸੀਂ ਕਈ ਵਾਰੀ ਏਅਰਪੋਰਟ 'ਤੇ ਦੇਖਿਆ ਨਹੀਂ ਵੀਡੀਓ, ਕਈ ਮਾਵਾਂ ਆਪਣੇ ਬੱਚਿਆਂ ਨੂੰ ਛੱਡ ਕੇ, ਛੋਟੇ ਛੋਟੇ ਬੱਚੇ ਵੇ, ਕੋਈ ਸਾਲ ਦਾ, ਕੋਈ ਛੇ ਮਹੀਨੇ ਦਾ, ਕੋਈ ਤਿੰਨਾਂ ਮਹੀਨੇ ਦਾ, ਉਹਨਾਂ ਨੂੰ ਛੱਡ ਕੇ ਅਤੇ ਵਿਦੇਸ਼ ਵਿੱਚ ਕਮਾਈ ਕਰਨ ਦੇ ਚੱਕਰ 'ਚ ਜਾ ਰਹੇ ਵੇ। ਇਹ ਜ਼ਰੂਰੀ ਨਹੀਂ ਵੀ ਸਾਰੇ ਘਰੋਂ ਮਾੜੇ ਹੀ ਹੈ। ਚਲੋ ਜਿਹੜੇ ਵਿਚਾਰੇ ਕੋਲ ਗੁੰਜਾਇਸ਼ ਨਹੀਂ, ਉਹਨੇ ਕਿਤੇ ਪੈਸੇ ਪੂਸੇ ਇਕੱਠੇ ਕਰਕੇ, ਉਹਦਾ ਤਾਂ ਬਿਲਕੁਲ ਜਾਇਜ਼ ਹੈ। ਚਲੋ ਵਿਦੇਸ਼ ਵਿੱਚ ਜਾ ਕੇ ਕਮਾਈ ਕਰਨ ਦਾ ਤਰੀਕਾ ਵਧੀਆ, ਬਾਹਰ ਅੱਛੀ ਕਮਾਈ ਇੰਡੀਆ ਦੇ ਮੁਕਾਬਲੇ। ਲੇਕਿਨ ਕਈ ਲੋਕ ਐ ਵੇ ਚੰਗੇ ਘਰੋਂ ਹੈਗੇ ਵੇ, ਪੈਸੇ ਚਾਰ ਕੋਲ ਹੈਗੇ ਵੇ, ਉਹ ਸਿਰਫ ਪੈਸੇ ਕਮਾਉਣ ਦੇ ਚੱਕਰ 'ਚ ਨਹੀਂ ਬਾਹਰ ਜਾਂਦੇ। ਉਹ ਸੋਚਦੇ ਬਾਹਰ ਦੀ ਜਾ ਕੇ ਐਸ਼ ਕਰਾਂਗੇ, ਵੇਖਾਂਗੇ ਬਾਹਰ ਦੀ ਲਾਈਫ ਕੀ ਹੈ, ਥੋੜ੍ਹੀ ਟੌਰ ਸ਼ੋਰ ਬਣਾ ਲਾਂਗੇ। ਜਦੋਂ ਉਹ ਇਹ ਬਾਹਰ ਦੀ ਲਾਈਫ ਦੇਖਦੇ ਹੋ ਨਾ, ਫਿਰ ਉਹ ਭੁੱਲ ਜਾਂਦੇ ਵੇ ਵੀ ਘਰ ਮੇਰਾ ਕੋਈ ਫੈਮਿਲੀ ਹੈ, ਮੇਰਾ ਬੱਚਾ ਹੈ ਜਾਂ ਕੁਛ ਹੈ। ਉਹ ਸੋਚਦੇ ਕੋਈ ਨਹੀਂ, ਇੱਕ ਵਾਰੀ ਬਾਹਰ ਤੇ ਚਲੇ ਜਾਈਏ ਹਾਂ, ਫਿਰ ਜਾ ਕੇ ਦੇਖਾਂਗੇ ਉੱਥੇ ਕੀ ਸਿਸਟਮ ਹੈ। ਜਦੋਂ ਏਅਰਪੋਰਟ 'ਤੇ ਵਿਛੜਦੇ ਨਾ, ਬੱਚਿਆਂ ਨੂੰ ਛੱਡ ਕੇ ਜਾਣਾ, ਉਦੋਂ ਦੁੱਖ ਹੁੰਦਾ, ਉਦੋਂ ਦਿਲ 'ਚ ਕੋਈ ਫਰਾਡ ਨਹੀਂ ਹੁੰਦਾ, ਧੋਖਾ ਨਹੀਂ ਹੁੰਦਾ, ਬਿਲਕੁਲ ਸਹੀ ਹੁੰਦਾ। ਲੇਕਿਨ ਜਦੋਂ ਬੰਦਾ ਬਾਹਰ ਚਲਾ ਜਾਂਦਾ ਨਾ, ਖਾਸ ਕਰਕੇ ਲੇਡੀ ਜਦੋਂ ਬਾਹਰ ਚਲੀ ਜਾਂਦੀਆਂ, ਉਹਨਾਂ ਦਾ ਖਿਆਲ ਪਿੱਛੇ ਹੁੰਦਾ ਹੈ, ਫੈਮਿਲੀ ਵੱਲ ਹੁੰਦਾ ਹੈ। ਲੇਕਿਨ ਜਿੱਥੋਂ ਜਿੱਥੇ ਜੋਬ ਕਰਦੀਆਂ ਨਾ ਜਾਂ ਜਿੱਥੇ ਕੰਮ ਕਰਦੀਆਂ, ਉੱਥੇ ਜਿਹੜੀਆਂ ਹੋਰ ਸਹੇਲੀਆਂ ਸਹੂਲੀਆਂ ਹੁੰਦੀਆਂ ਨਾ, ਉਹਨਾਂ ਨੇ ਕਦੀ ਚੰਗੀ ਮੱਤ ਨਹੀਂ ਦੇਣੀ। ਕੋਈ ਚੰਦ ਭਾਵੇਂ ਚੰਗੀਆਂ ਆਉਣ ਨਹੀਂ ਤਾਂ ਉਹਨਾਂ ਕਹਿਣਾ ਫਿਰ ਕੀ ਬੱਚੇ ਛੱਡ ਕੇ ਆਈ ਤੂੰ, ਪੈਸੇ ਚਾਰ ਕਮਾ, ਅਸੀਂ ਨਹੀਂ ਆਪਣੇ ਬੱਚੇ ਛੱਡੇ, ਆਪੇ ਪਲ ਜਾਣਗੇ ਬੱਚੇ, ਦਾਦਾ ਦਾਦੀ ਕੋਲ ਹੈਗੇ ਵੇ ਜਾਂ ਪਿੱਛੇ ਛੱਡ ਆਏ ਵੇ, ਕੋਈ ਗੱਲ ਨਹੀਂ, ਤੂੰ ਪੈਸੇ ਚਾਰ ਕਮਾ। ਉਹ ਆਸਤਾ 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 ਜਦੋਂ ਡਾਲਰਾਂ ਦਾ ਅਤੇ ਪੌਂਡਾਂ ਦਾ ਲਾਲਚ ਪੈ ਜਾਂਦਾ ਨਾ, ਅਤੇ ਡਾਲਰ ਪੌਂਡ ਨਾਲ ਪਿਆਰ ਜ਼ਿਆਦਾ ਹੋ ਜਾਂਦਾ ਅਤੇ ਬੱਚਿਆਂ ਨਾਲ ਜਾਂ ਫੈਮਿਲੀ ਨਾਲ ਪਿਆਰ ਘਟੀ ਜਾਂਦਾ ਹੈਗਾ। ਫਿਰ ਭਾਵੇਂ ਦੁੱਖ ਹੋਵੇ ਸੁੱਖ ਹੋਵੇ, ਵੱਧ ਤੋਂ ਵੱਧ ਫੋਨ ਕਰ ਲੈਣਗੇ, ਹੋਰ ਕੁਛ ਨਹੀਂ ਹੈਗਾ। ਇੱਥੇ ਕਈ ਸੀ ਇਹੋ ਜਿਹੇ ਬੰਦੇ ਵੇਖੇ ਵੀ ਬਿਮਾਰੀ ਵਿੱਚ ਵੀ ਕੰਮ ਕਰੀ ਜਾਂਦੇ ਵੇ, ਜੇ ਬੱਚਾ ਬਿਮਾਰ ਹੈ ਉਹਨੂੰ ਵੀ ਛੱਡ ਜਾਣਗੇ, ਕਿਸੇ ਕਿਸੇ ਸਹੇਲੀ ਦੇ ਘਰ ਛੱਡ ਜਾਣਗੇ, ਨਹੀਂ ਤੂੰ ਸਕੂਲ ਛੱਡ ਆਈ, ਤੂੰ ਸਕੂਲੋਂ ਲੈ ਆਈ, ਮੈਂ ਦਿਹਾੜੀ ਨਹੀਂ ਖਰਾਬ ਕਰਨੀ। ਬੜੇ ਇੱਥੇ ਇਹੋ ਜਿਹੇ ਹੈਗੇ ਜੀ। ਅਸੀਂ ਹਰ ਇੱਕ ਦੀ ਗੱਲ ਨਹੀਂ ਕਰਦੇ, ਲੇਕਿਨ ਅਸੀਂ ਬਾਹਰ ਵੇਖਿਆ ਨਾ, ਇਹਨਾਂ ਲੋਕਾਂ ਨੂੰ ਪੌਂਡਾਂ ਦਾ ਅਤੇ ਡਾਲਰਾਂ ਦਾ ਅਤੇ ਯੂਰੋ ਦਾ ਲਾਲਚ ਪਿਆ ਹੋਇਆ, ਸਭ ਰਿਸ਼ਤੇ ਰੁਸ਼ਤੇ ਭੁੱਲੇ ਹੋਏ ਵੇ। ਇੰਡੀਆ ਵਾਲੇ ਲੋਕ ਤਾਂ ਇਹੋ ਸੋਚਦੇ ਨਾ ਵੀ ਬੰਦਾ ਬਾਹਰ ਜਾ ਕੇ ਬੜੀ ਐਸ਼ ਕਰਦਾ ਨਾ। ਇੱਥੇ ਦੋਸਤੋ ਐਸ਼ ਊਸ਼ ਕੋਈ ਨਹੀਂ ਹੈਗੀ। ਕੋਈ ਮੀਆਂ ਬੀਵੀ ਇਕੱਠੇ ਬੈਠ ਕੇ ਰੋਟੀ ਨਹੀਂ ਖਾਂਦੇ। ਜਨਾਨੀ ਕੰਮ 'ਤੇ ਜਾ ਰਹੀ ਅਤੇ ਬੰਦਾ ਘਰ ਏ, ਬੰਦਾ ਕੰਮ 'ਤੇ ਜਾ ਰਿਹਾ, ਜਨਾਨੀ ਘਰ ਏ, ਬਸ ਯਾਨੀ ਕਿ ਜ਼ਿੰਦਗੀ ਦੇ ਦਿਨ ਪੂਰੇ ਕਰਨ ਦੇ ਵੇ, ਬਸ ਇੰਨੇ ਹੀ ਖੁਸ਼ ਹੋਈ ਜਾਂਦੇ ਆ, ਤਨਖਾਹ ਹੋਰ ਆ ਗਈ, ਉਹ ਵੀਕਲੀ ਤਨਖਾਹ ਹੋਰ ਆ ਗਈ, ਉਹ ਮਹੀਨੇ ਦੇ ਇੰਨੇ ਪੈਸੇ ਇਕੱਠੇ ਹੋ ਗਏ ਵੇ, ਮੈਂ ਇੱਕ ਪੌਂਡ ਵੀ ਬਚਾ ਲਿਆ ਅਤੇ ਇੱਕ ਸੌ ਸਤਾਰਾਂ ਰੁਪਏ ਬਚਾ ਲਏ। ਬਸ ਇਹ ਪੌਂਡਾਂ ਨੇ ਨਾ ਬੰਦੇ ਦਾ ਦਿਮਾਗ ਥੋੜ੍ਹਾ ਖਰਾਬ ਕੀਤਾ ਹੋਇਆ। ਜਿਹੜੇ ਤਾਂ ਸਹੀ ਹੈ, ਜਿਹੜੇ ਸਮਝਦੇ ਫੈਮਿਲੀ ਜ਼ਰੂਰੀ ਹੈ, ਉਹ ਆਪਣਾ ਟਾਈਮ ਕੱਢਦੇ ਵੇ, ਉਹਨਾਂ ਪਾਰਟ ਟਾਈਮ ਕੰਮ ਰੱਖਿਆ ਹੋਇਆ, ਬੱਚੇ ਪਾਲਣੇ, ਬੱਚਿਆਂ ਦੀ ਕੇਅਰ ਕਰਨੀ ਹੈ। ਅਤੇ ਜਿਹੜੇ ਪੌਂਡਾਂ ਦੇ ਲਾਲਚ 'ਚ ਪਏ, ਉਹਨਾਂ ਦਾ ਰੱਬ ਹੀ ਰਾਖਾ। Thank you.